ਧੰਨ ਵਾਹਿਗੁਰੂ ਜੀਓ। ਕਬੀਰ ਮਾਇ ਮੂੰਡੋਂ ਤੇ ਗੁਰੂ ਕੀ, ਜਾਂ ਤੇ ਭਰਮ ਨ ਜਾਏ। ਆਪ ਡੁੱਬੇ ਚਹੁ ਬੇਦ ਮਹਿ, ਚੇਲੇ ਦੀਏ ਬਹਾਇ। ਕਬੀਰ ਜੇਤੇ ਪਾਪ ਕੀਏ, ਰਾਖੀ ਤਲੈ ਦੁਰਾਇ। ਪ੍ਰਗਟ ਭਏ ਨਿਦਾਨ ਸਭ, ਜਬ ਪੂਛੇ ਧਰਮ ਰਾਇ। ਪ੍ਰਗਟ ਭਏ ਨਿਦਾਨ ਸਭ, ਜਬ ਪੂਛੇ ਧਰਮ ਰਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਦਾ ਉੱਤਮ ਸਮਾਂ ਹਜ਼ੂਰ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਸੱਜ ਕੇ ਆਪ ਸਾਰੀ ਸੰਗਤ ਨੇ ਹਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਬੜੇ ਪ੍ਰੇਮ ਇਕਾਗਰਤਾ ਨਾਲ ਸਰਵਣ ਕੀਤੀ ਹੈ। ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਕੇ Gurbani ਨੂੰ ਵਿਚਾਰਨ ਦਾ ਇਹ ਵਕਤ ਅਤੇ ਸਮਾਂ ਵਾਹਿਗੁਰੂ ਜੀ ਆਪਾਂ ਨੂੰ ਬਖਸ਼ਿਸ਼ ਕਰ ਰਹੇ ਹਨ। ਭਗਤ ਕਬੀਰ ਸਾਹਿਬ ਜੀ ਦੀ ਪਾਵਨ ਬਾਣੀ, ਉਹਨਾਂ ਦੇ ਸ਼ਲੋਕ, ਜਿਨ੍ਹਾਂ ਦੀ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਆਪਣੀ ਤੁੱਛ ਬੁੱਧੀ ਮੁਤਾਬਕ ਭਗਤ ਜੀ ਮਹਾਰਾਜ ਦੇ ਇਸ ਪਰਉਪਕਾਰੀ ਉਪਦੇਸ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਹੁਣ ਤੱਕ ਆਪਾਂ ਤਕਰੀਬਨ 103 ਸ਼ਲੋਕਾਂ ਦੀ ਵਿਚਾਰ ਕੀਤੀ ਹੈ।
ਔਰ ਆਪਾਂ ਇਹ ਵੀ ਜਾਣਨ ਦਾ ਯਤਨ ਕੀਤਾ ਹੈ ਕਿ ਸ਼ਲੋਕਾਂ ਦਾ ਆਪਸ ਵਿੱਚ ਰਲਿਆ ਮਿਲਿਆ ਭਾਵ ਹੈ, ਯਾਨੀ ਕਿ ਸ਼ਲੋਕ ਇੱਕ ਦੂਜੇ ਦੇ ਨਾਲ ਅਰਥਾਂ ਕਰਕੇ, ਭਾਵ ਅਰਥਾਂ ਕਰਕੇ, ਵਿਚਾਰਾਂ ਕਰਕੇ ਜੁੜੇ ਹੋਏ ਨੇ। ਸਤਿਗੁਰੂ ਮਹਾਰਾਜ ਦੇ ਇਸ ਪਾਵਨ ਸ਼ਲੋਕ ਨੂੰ ਆਪ ਜੀ ਨੇ ਸਰਵਣ ਕੀਤਾ ਹੈ। ਕਬੀਰ ਮਾਏ ਮੂੰਡੋਂ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ, ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ। ਅਗਵਾਈ ਕਰਨ ਵਾਲਾ ਜੇ ਆਪ ਵਾਸ਼ਨਾਵਾਂ ਵਿੱਚ ਗਰਸਿਆ ਹੋਇਆ ਹੈ, ਜੇ ਉਹ ਦਾਅਵਾ ਵੀ ਕਰਦਾ ਹੈ ਕਿ ਮੇਰੀ ਗੱਲ ਮੰਨੋਗੇ ਤੇ ਪਾਰ ਉਤਾਰਾ ਹੋਏਗਾ, ਮੇਰੇ ਤੇ ਟੇਕ ਰੱਖੋਗੇ ਤੇ ਭਲਾ ਹੋਏਗਾ, ਦੁਨੀਆ ਨੂੰ ਇਹ ਕਹੇ ਕਿ ਮੇਰੇ ਤੇ ਟੇਕ ਰੱਖੋ, ਮੇਰੇ ਤੇ ਭਰੋਸਾ ਕਰੋ, ਮੇਰੇ ਬਚਨ ਮੰਨੋ, ਮੇਰੀ ਦੱਸੀ ਵਿਧੀ ਤੇ ਜੁਗਤ ਮੁਤਾਬਕ ਆਪਣਾ ਜੀਵਨ ਜੀਵੋ, ਮੈਂ ਗਰੰਟੀ ਕਰਦਾ ਹਾਂ, ਦਾਅਵਾ ਕਰਦਾ ਹਾਂ ਕਿ ਤੁਹਾਡਾ ਲੋਕ ਪਰਲੋਕ ਯਾਨੀ ਜੀਵਨ ਸਫਲਾ ਹੋਏਗਾ। ਦਾਅਵਾ ਇੰਨਾ ਵੱਡਾ ਹੋਵੇ, ਦੁਨੀਆ ਨੂੰ ਭਰੋਸਾ, ਯਕੀਨ ਤੇ ਟੇਕ ਰੱਖਣ ਵਾਸਤੇ ਕਿਹਾ ਜਾਂਦਾ ਹੋਵੇ, ਪਰ ਜਿਸ ਉੱਤੇ ਟੇਕ ਰੱਖੀ ਜਾਣੀ ਹੈ, ਭਰੋਸਾ ਰੱਖਿਆ ਜਾਣਾ ਹੈ, ਜਿਹੜਾ ਇਹ ਦਾਅਵਾ ਕਰਦਾ ਹੈ ਉਹ ਖੁਦ ਹੀ ਮਾਨਸਿਕ ਤੌਰ ਤੇ ਜਾਂ ਆਤਮਿਕ ਤੌਰ ਤੇ ਭਟਕਿਆ ਹੋਵੇ, ਹਨੇਰਾ ਢੋ ਰਿਹਾ ਹੋਵੇ, ਵਾਸ਼ਨਾਵਾਂ ਦਾ ਗੁਲਾਮ ਹੋਵੇ, ਉਸ ਦੇ ਪਿਛਲੱਗ ਉਸ ਦੇ ਉੱਤੇ ਟੇਕ ਰੱਖ ਕੇ, ਭਰੋਸਾ ਰੱਖ ਕੇ, ਉਹਦੇ ਦਾਅਵੇ ਦੇ ਉੱਤੇ ਯਕੀਨ ਪਾਲ ਕੇ ਤੁਰਨ ਵਾਲਿਆਂ ਦਾ ਕੀ ਅਸ਼ਰ ਹੋਏਗਾ। ਹਜ਼ੂਰ ਦੀ ਮੁਬਾਰਕ ਬਾਣੀ ਵਿੱਚ ਇਹ ਵਾਕ ਆਉਂਦਾ ਹੈ, ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ। ਆਗੂ ਦਾ ਮਤਲਬ ਹੁੰਦਾ ਹੈ ਅਗਵਾਈ ਕਰਨ ਵਾਲਾ। ਅਗਵਾਈ ਕਰਨ ਵਾਲਾ ਅੰਨ੍ਹਾ ਹੈ, ਅਗਿਆਨੀ ਹੈ, ਉਹ ਆਪ ਹੀ ਰਸਤਾ ਨਹੀਂ ਜਾਣਦਾ। ਆਪ ਮੁਸੈ ਮਤ ਹੋਛੀਐ ਕਿਉ ਰਾਹ ਪਛਾਣੈ। ਹੋਛੀ ਹੋਛੀ ਮਤ ਉਹਨੂੰ ਕਹਿੰਦੇ ਨੇ ਜਿੰਨੀ ਸਮਰੱਥਾ ਨਹੀਂ ਓਨੀ ਵੱਡੀ ਗੱਲ ਕਰਨੀ, ਜਿੰਨੀ ਲਿਆਕਤ ਨਹੀਂ ਉਸ ਤੋਂ ਵੱਧ ਦਾਅਵਾ ਕਰਨਾ ਕਿ ਮੇਰੇ ਕੋਲ ਇਹ ਹੈ। ਇਹਨੂੰ ਹੋਛਾਪਨ ਕਹਿੰਦੇ, ਕਾਹਲੇ ਪੈਣਾ। ਆਪਣੀ ਜੀਵਨ ਦੀ ਬੇੜੀ ਮੱਝ ਧਾਰ ਵਿੱਚ ਹੈ ਤੇ ਦਾਅਵਾ ਦੁਨੀਆ ਨੂੰ ਇਹ ਕਰਨਾ ਕਿ ਮੇਰੇ ਤੇ ਭਰੋਸਾ ਕਰੋ, ਮੇਰੇ ਤੇ ਟੇਕ ਰੱਖੋ, ਮੈਂ ਤੁਹਾਡਾ ਜੀਵਨ ਦਾ ਭਲਾ ਕਰਾਂਗਾ। ਦਾਅਵਾ ਇੰਨਾ ਵੱਡਾ ਹੈ।
ਸਮਰੱਥਾ ਆਪਣੀ ਇੰਨੀ ਥੋੜ੍ਹੀ ਏ ਤੇ ਦਾਅਵਾ ਆਕਾਸ਼ ਜਿੱਡਾ ਉੱਚਾ ਹੈ। ਇਸ ਹੋਛੀ ਮੱਤ ਦਾ ਸਦਕਾ ਉਹ ਆਪ ਤੇ ਮੁੱਸਿਆ, ਮੁੱਸਿਆ ਦਾ ਮਤਲਬ ਹੁੰਦਾ ਲੁੱਟਿਆ ਜਾਂਦਾ ਹੈ, ਯਾਨੀ ਆਪ ਤੇ ਅੰਦਰੋਂ ਠੱਗਿਆ ਗਿਆ, ਸ਼ੁਭ ਗੁਣਾਂ ਦੀ ਪੂੰਜੀ ਬਚਾ ਨਹੀਂ ਸਕਿਆ, ਆਤਮਿਕ ਜੀਵਨ ਨੂੰ ਬਚਾ ਨਹੀਂ ਸਕਿਆ। ਆਪ ਮੁੱਸੈ ਮਤ ਹੋਛੀਐ ਕਿਉ ਰਾਹ ਪਛਾਣੈ। ਜਿਹੜੇ ਮਗਰ ਤੁਰਨ ਵਾਲੇ ਨੇ ਉਹਨਾਂ ਵਿਚਾਰਿਆਂ ਨੂੰ ਕੀ ਪਛਾਣ ਹੋਣੀ ਹੈ? ਜੇ ਅਗਲੇ ਨੂੰ ਹੀ ਰਸਤੇ ਦਾ ਪਤਾ ਨਹੀਂ ਤੇ ਮਗਰ ਤੁਰਨ ਵਾਲੇ ਕਿੱਧਰ ਜਾਣਗੇ, ਕਿੱਥੇ ਪਹੁੰਚਣਗੇ? ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਨ, ਓਏ ਭਾਣੈ ਚੱਲਣ ਆਪਣੇ ਨਿਤ ਝੂਠੋ ਝੂਠ ਬੋਲੇਨ। ਮਹਾਰਾਜ ਕਹਿੰਦੇ ਉਹਦੇ ਸ਼ਿਸ਼, ਉਹਦੇ ਸੇਵਕ, ਉਹਦੇ ਚੇਲੇ ਵੀ ਉਹਦੇ ਵਰਗੇ ਹੀ ਅਗਿਆਨੀ ਹੋਣਗੇ। ਜਿਹੋ ਜਿਹੇ ਝੂਠ ਵਿੱਚ ਉਹ ਗਲਤਾਨ ਹੈ ਆਗੂ, ਉਹੋ ਜਿਹੇ ਝੂਠ ਵਿੱਚ ਹੀ ਪਿਛਲੱਗ ਗਲਤਾਨ ਹੋਏਗਾ, ਕਿਉਂਕਿ ਉਹਨੇ ਜਿਹੜੀ ਚੀਜ਼ ਦੀ ਟੇਕ ਰੱਖੀ ਉਹਨੇ ਉਹੋ ਜਿਹਾ ਹੀ ਬਣਨਾ, ਉੱਥੇ ਹੀ ਪਹੁੰਚਣਾ, ਉਸ ਤਰ੍ਹਾਂ ਦਾ ਹੀ ਉਸਨੇ ਹੋ ਜਾਣਾ। ਜੈਸਾ ਸੇਵੈ ਤੈਸੋ ਹੋਏ। ਇਸ ਵਾਸਤੇ ਸਾਹਿਬ ਗੁਰੂ ਨਾਨਕ ਮਹਾਰਾਜ ਦੇ ਵਾਕ ਪੜ੍ਹੀਏ। 10 ਸਾਲ ਦੀ ਉਮਰ ਹੈ, ਘਰ ਦੇ ਵਿੱਚ ਬੜਾ ਖੁਸ਼ੀ ਵਰਗਾ ਮਾਹੌਲ, ਕਿਉਂਕਿ ਇਸ ਉਮਰ ਦੇ ਵਿੱਚ ਆ ਕੇ ਇੱਕ ਰੱਜੇ ਪੁੱਜੇ ਪਰਿਵਾਰ ਦੇ ਵਿੱਚ, ਪੜ੍ਹੇ ਲਿਖੇ ਪਰਿਵਾਰ ਦੇ ਵਿੱਚ ਉਹਨਾਂ ਦੇ ਇਕਲੌਤੇ ਪੁੱਤਰ ਦੀ ਜਨੇਊ ਦੀ ਰਸਮ ਹੋਣੀ ਹੈ। ਇਹ ਧਾਰਮਿਕ ਤੇ ਸਮਾਜਿਕ ਰਸਮ ਹੈ, ਬੜੇ ਉਤਸ਼ਾਹ ਨਾਲ ਹੋਣੀ ਸੀ। ਰਿਸ਼ਤੇਦਾਰ, ਸਾਕ ਸੰਬੰਧੀ, ਆਲੇ ਦੁਆਲੇ ਦੇ ਲੋਕ, ਭਾਈਚਾਰਾ, ਸ਼ਰੀਕਾ ਸਾਰਾ ਇਕੱਠਾ ਕੀਤਾ ਗਿਆ। ਬੜਾ ਖੁਸ਼ੀ ਦਾ ਮਾਹੌਲ ਹੈ, ਵਧਾਈਆਂ ਮਿਲ ਰਹੀਆਂ ਨੇ। ਆਓ ਭਗਤ ਵਾਸਤੇ ਹਰ ਤਰ੍ਹਾਂ ਦੀ ਜੋ ਵੀ ਚੀਜ਼ ਮੁਯੱਸਰ ਸੀ ਉਹ ਸਾਰੇ ਸਾਧਨ ਜੁਟਾਏ ਗਏ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਨੇਊ ਪਾਉਣ ਲੱਗੇ ਪੰਡਤ ਹਰਦਿਆਲ ਜੀ। ਹਜ਼ੂਰ ਨੇ ਉਹਨਾਂ ਨੂੰ ਜੋ ਪ੍ਰਸ਼ਨ ਕੀਤੇ, ਆਪਾਂ ਬੜੀ ਵਾਰ ਇਹਦੀ ਚਰਚਾ ਕੀਤੀ ਹੈ। ਆਸਾ ਦੀ ਵਾਰ ਦੇ ਸ਼ਲੋਕ ਹਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਤ। ਨਾਏ ਟੁੱਟੈ ਨਾਮਣ ਲੱਗੈ, ਨਾਏ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ, ਚੌਕੜ ਮੋਲਣ ਆਇਆ ਬਹਿ ਚੌਂਕੈ ਪਾਇਆ। ਅਗਲੀ ਜਿਹੜੀ ਵਿਚਾਰ ਹੈ, ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ। ਜਨੇਊ ਗਲ ਵਿੱਚ ਪਾਉਂਦਿਆਂ ਹੋਇਆਂ ਜਜ਼ਮਾਨ ਦੇ ਪੰਡਤ ਜੀ ਨਾਲ ਹੀ ਕੰਨ ਵਿੱਚ ਇਹ ਕਹਿੰਦੇ ਸਨ, ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋਇਆ।
ਯਾਨੀ ਤੂੰ ਮੈਨੂੰ ਗੁਰੂ ਮੰਨ ਕੇ, ਕਿਉਂਕਿ ਮੈਂ ਤੇਰੇ ਜਨੇਊ ਪਾਇਆ, ਤੇਰੀਆਂ ਧਾਰਮਿਕ ਰਸਮਾਂ ਕੀਤੀਆਂ ਨੇ, ਤੇ ਜਨੇਊ ਪਾਉਣ ਵਾਲੇ ਬ੍ਰਾਹਮਣ ਨੂੰ, ਯਾਨੀ ਬ੍ਰਾਹਮਣ ਨੂੰ ਤੂੰ ਆਪਣਾ ਗੁਰੂ ਮੰਨਣਾ ਹੈ ਤੇ ਉਹਦੇ ਅਕੀਦੇ ਮੁਤਾਬਕ ਚੱਲਣਾ ਹੈ, ਜੋ ਉਹ ਕਹੇਗਾ ਉਹ ਕਰਨਾ ਹੈ। ਕੋਈ ਵੀ ਧਾਰਮਿਕ ਤੇ ਸਮਾਜਿਕ ਤੇ ਜੀਵਨ ਦਾ ਕਾਰਜ ਬ੍ਰਾਹਮਣ ਨੂੰ ਪੁੱਛੇ ਬਿਨਾਂ ਨਹੀਂ ਕਰਨਾ। ਇੱਥੋਂ ਤੱਕ ਸਫ਼ਰ ਕਰਨ ਤੋਂ ਪਹਿਲਾਂ ਵੀ ਲੋਕ ਬ੍ਰਾਹਮਣ ਗੁਰੂ ਨੂੰ ਪੁੱਛਦੇ ਸਨ ਕਿ ਅਸੀਂ ਇਸ ਦਿਸ਼ਾ ਵਿੱਚ ਜਾਣਾ, ਜਾ ਸਕਦੇ ਹਾਂ। ਕਿਸਾਨ ਹਲ ਜੋਤਣ ਤੋਂ ਪਹਿਲਾਂ, ਹਲ ਵਾਹੁਣ ਤੋਂ ਪਹਿਲਾਂ ਪੁੱਛਦਾ ਸੀ, ਜ਼ਮੀਨ ਸੁੱਤੀ ਹੈ ਕਿ ਜਾਗਦੀ ਹੈ ਜੀ, ਮੈਂ ਹਲ ਜੋਤ ਲਵਾਂ। ਅੰਨ ਆਇਆ ਤੇ ਛਾਂਦਾ ਪਹਿਲਾਂ ਬ੍ਰਾਹਮਣ ਗੁਰੂ ਦਾ ਕੱਢਿਆ ਗਿਆ। ਜਨਮ ਤੋਂ ਲੈ ਕੇ ਮਰਨ ਤੱਕ, ਖਾਣ ਪੀਣ ਤੋਂ ਲੈ ਕੇ ਪਹਿਨਣ ਤੱਕ, ਯਾਨੀ ਕੋਈ ਐਸਾ ਕਰਮ ਨਹੀਂ ਜਿਹੜਾ ਬ੍ਰਾਹਮਣ ਦੇ ਪੁੱਛੇ ਤੋਂ ਬਿਨਾਂ ਹੋ ਸਕਦਾ ਹੋਵੇ। ਇਹਨਾਂ ਪੀਡਾ ਇਹ ਸਾਰਾ ਜਾਲ ਬੁਣਿਆ ਗਿਆ। ਭਗਤ ਕਬੀਰ ਸਾਹਿਬ ਮਹਾਰਾਜ ਦੀ ਸੁਰ ਵੇਖੀਏ, ਉਹਨਾਂ ਦਾ ਹੀ ਸ਼ਲੋਕ ਹੈ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ ਹੈ। ਉਹ ਦੁਨੀਆ ਦਾ ਗੁਰੂ ਹੋ ਸਕਦਾ, ਲੋਕ ਮੰਨਦੇ ਨੇ, ਮੰਨੀ ਜਾਣ। ਭਗਤਨ ਕਾ ਗੁਰ ਨਾ ਹੈ, ਭਗਤਾਂ ਦਾ ਨਹੀਂ ਹੋ ਸਕਦਾ। ਭਗਤਾਂ ਦਾ ਗੁਰੂ ਤਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੈ। ਭਗਤ ਦਾ ਗੁਰੂ ਤੇ ਉਹ ਹੈ ਜਿਹਦੀ ਉਹ ਭਗਤੀ ਕਰਦਾ ਹੈ। ਕਿਹਦੀ ਭਗਤੀ ਕਰਦਾ ਹੈ? ਨਿਰਗੁਣ ਸਰੂਪ ਪਰਮੇਸ਼ਰ ਦੀ, ਜੋ ਸਰਵ ਵਿਆਪੀ ਹੈ, ਉਹਦੇ ਗੁਣਾਂ ਦਾ ਚਿੰਤਨ ਕਰਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਹਦੀ ਵਡਿਆਈ ਕਰਦਾ ਹੈ। ਕੋਈ ਵਿਅਕਤੀ ਵਿਸ਼ੇਸ਼ ਭਗਤ ਦਾ ਗੁਰੂ ਕਿਵੇਂ ਹੋਵੇ? ਕਿਉਂ ਨਹੀਂ ਹੋ ਸਕਦਾ ਭਗਤ ਜੀ? ਸਾਰੇ ਲੋਕ ਤਾਂ ਬ੍ਰਾਹਮਣ ਨੂੰ ਗੁਰੂ ਮੰਨਦੇ ਨੇ। ਕਹਿੰਦੇ ਨੇ ਅਰਜ ਉਰਜ ਕੈ ਪਚ ਮੂਆ ਚਾਰੋਂ ਵੇਦੋਂ ਮਾਹੇ। ਉਹ ਤਾਂ ਬਸ ਵੇਦਾਂ ਦੇ ਧਾਰਮਿਕ ਗ੍ਰੰਥਾਂ ਦੇ ਅੱਖਰਾਂ ਵਿੱਚ ਹੀ ਇੱਧਰ ਉੱਧਰ ਉਲਝ ਕੇ ਖਪਿਆ ਹੋਇਆ ਹੈ, ਉਹਨੂੰ ਕੋਈ ਪਰਮਾਰਥ ਦੀ ਸੋਝੀ ਨਹੀਂ। ਉਲਝਣਾਂ ਤੋਂ ਮਨੁੱਖ ਦੇ ਜੀਵਨ ਨੂੰ ਬਾਹਰ ਕੱਢਣ ਦਾ ਰਸਤਾ ਉਹਨੂੰ ਨਹੀਂ ਪਤਾ। ਉਹ ਤੇ ਆਪ ਉਹਨਾਂ ਹੀ ਵਾਸ਼ਨਾਵਾਂ ਵਿੱਚ ਗ੍ਰਸਤ ਹੈ ਜਿਨ੍ਹਾਂ ਵਾਸ਼ਨਾਵਾਂ 'ਚ ਵੇਦ ਨਾ ਪੜ੍ਹਨ ਵਾਲਾ ਗ੍ਰਸਤ ਹੈ। ਧਾਰਮਿਕ ਕਰਮਕਾਂਡ ਨਾ ਕਰਨ ਵਾਲਾ ਮਨੁੱਖ ਜਿਹੜੀਆਂ ਸਮੱਸਿਆਵਾਂ ਵਿੱਚ ਘਿਰਿਆ ਹੋਇਆ ਹੈ, ਕਰਮਕਾਂਡ ਕਰਨ ਵਾਲਾ ਵੀ ਸਮੱਸਿਆਵਾਂ 'ਚ ਘਿਰਿਆ, ਉਹਨੂੰ ਤਾਂ ਸਗੋਂ ਡਬਲ ਸਮੱਸਿਆ ਹੈ। ਇੱਕ ਤਾਂ ਉਹ ਕਰਮਕਾਂਡਾਂ 'ਤੇ ਐਨਰਜੀ ਲਾਉਂਦਾ ਹੈ, ਦੂਜਾ ਉਹਦੀਆਂ ਸਮੱਸਿਆਵਾਂ ਵੀ ਨਹੀਂ ਮਿਟਦੀਆਂ। ਇਸ ਤੋਂ ਪਹਿਲੇ ਜਿਹੜੇ ਆਪਾਂ ਸ਼ਲੋਕ ਵਿਚਾਰੇ ਨੇ, ਕਬੀਰ ਕਾਰਨ ਜਿਸ ਬਪੁਰਾ ਕਿਆ ਕਰੈ ਜੋ RAM ਨਾ ਕਰੈ ਸਹਾਇ, ਜੇ ਜੇ ਡਾਲੀ ਪਗ ਧਰੋਂ ਸੋਈ ਮੁਰ ਮੁਰ ਜਾਏ। ਫਿਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਸਿੱਖ ਸ਼ਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ।
ਇਹ ਸਾਰੀਆਂ ਉਦਾਹਰਨਾਂ ਉਹਨਾਂ ਲੋਕਾਂ ਲਈ ਨੇ ਜਿਹੜੇ ਕਹਿੰਦੇ ਸਨ ਵੀ ਅਸੀਂ ਧਾਰਮਿਕ ਵਿਅਕਤੀ ਹਾਂ। ਕਿਸੇ ਨੇ ਜਟਾਵਾਂ ਰੱਖ ਲਈਆਂ, ਕਿਸੇ ਨੇ ਵੇਦਾਂ ਦੀ ਪੜ੍ਹਾਈ ਕਰਕੇ ਤੇ ਦੁਨੀਆ ਨੂੰ ਕਿਹਾ ਵੀ ਮੇਰੇ ਕੋਲ ਆਓ, ਮੈਂ ਤੁਹਾਡਾ ਪਰਮਾਰਥ ਸਵਾਰਾਂਗਾ। ਹਰ ਇੱਕ ਨੇ ਆਪਣੀ ਆਪਣੀ ਸਿਫਤ ਕੀਤੀ। ਜੋਗੀ ਕਹੈ ਜੋਗ ਭਲ ਮੀਠਾ ਅਵਰ ਨਾ ਦੂਜਾ ਭਾਈ। ਜੋਗੀ ਕਹਿੰਦੇ ਸਾਡਾ ਰਾਹ ਉਤਮ, ਇੱਧਰ ਤੁਰੋ। ਰੁੰਡਤ ਮੁੰਡਤ ਏਕੈ ਸ਼ਬਦੀ ਇਹ ਕਹੈ ਸਿੱਧ ਪਾਈ। ਕਿਸੇ ਨੇ ਕਿਹਾ ਰੋਂਡ ਮੁੰਡ ਸਾਧੂ ਹੋ ਜਾਓ, ਦੂਜੇ ਨੇ ਕਿਹਾ ਜਟਾਵਾਂ ਵਧਾ ਲਓ, ਤੀਜੇ ਨੇ ਕਿਹਾ ਤੀਰਥਾਂ ਤੇ ਚਲੇ ਜਾਓ, ਚੌਥੇ ਨੇ ਕਿਹਾ ਸੰਨਿਆਸ ਲੈ ਲਓ। ਹਰ ਇੱਕ ਦਾ ਆਪਣਾ ਮਾਰਗ ਔਰ ਆਪਣੇ ਮਾਰਗ ਨੂੰ ਹੀ ਉਹ ਮੁਕਤੀ ਦਾ ਮਾਰਗ ਦੱਸਦਾ। ਉਸ ਰਸਤੇ ਤੇ ਤੁਰਨਾ ਹੀ ਉਹਨਾਂ ਦਾ ਦਾਅਵਾ ਵੀ ਅਸੀਂ ਬੈਠੇ ਹਾਂ ਨਾ, ਤੁਹਾਨੂੰ ਚਿੰਤਾ ਕਰਨ ਦੀ ਕੀ ਲੋੜ ਹੈ, ਅਸੀਂ ਜ਼ਿੰਮੇਵਾਰੀ ਚੁੱਕ ਰਹੇ ਹਾਂ, ਅਸੀਂ ਦਾਅਵਾ ਕਰ ਰਹੇ ਹਾਂ, ਸਾਡੇ ਮਗਰ ਲੱਗੋ, ਅਸੀਂ ਦੇਣਦਾਰ ਹਾਂ, ਅਸੀਂ ਲੋਕ ਪਰਲੋਕ ਦੇ ਰੱਖਿਅਕ ਹਾਂ ਤੁਹਾਡੇ। ਹਜ਼ੂਰ ਮਹਾਰਾਜ ਕਹਿ ਰਹੇ ਨੇ ਇਸ ਸ਼ਲੋਕ ਦੇ ਅੰਦਰ, ਮੈਂ ਉਹਨਾਂ ਦੇ ਮਗਰ ਤੁਰਨ ਵਾਲਿਆਂ ਨੂੰ ਵੇਖਦਾ, ਕਰਮ ਕਰਨ ਵਿੱਚ ਉਹ ਕੋਈ ਕਮੀ ਨਹੀਂ ਰਹਿਣ ਦਿੰਦੇ, ਪਰ ਉਹਨਾਂ ਦਾ ਭਰਮ ਨਹੀਂ ਮਿਟਦਾ, ਉਹ ਭੁਲੇਖਿਆਂ ਵਿੱਚ ਹਨ, ਉਹ ਅਗਿਆਨਤਾ ਢੋ ਰਹੇ ਨੇ। ਕਬੀਰ ਜੀ, ਇਹ ਤਾਂ ਹੁਣ ਵੇਖੋ ਕਬੀਰ ਜੀ ਵਰਗੇ ਮਹਾਂਪੁਰਖੀ ਇੰਨੀ ਨੀਝ ਨਾਲ ਵੇਖ ਸਕਦੇ ਨੇ। ਅਸੀਂ ਤਾਂ ਕਰਮਕਾਂਡੀ ਨੂੰ ਆਖਾਂਗੇ ਬੜੀ ਘਾਲਣਾ, ਬੜੀ ਘਾਲਣਾ 'ਚ ਕੋਈ ਸ਼ੱਕ ਨਹੀਂ, ਪਰ ਉੱਥੇ ਘੁੰਮਣ ਵਾਲੀ ਘਾਲਣਾ, ਕਿਤੇ ਪਹੁੰਚਣ ਵਾਲੀ ਨਹੀਂ। ਔਰ ਇਹ ਸਾਨੂੰ ਹਰ ਜਗ੍ਹਾ ਤੇ ਮਿਲਦੀ ਹੈ। ਪਾਇਆ ਕੀ, ਗੱਲ ਤਾਂ ਇੱਥੇ ਆਏਗੀ ਨਾ। ਹੰਢਾਇਆ ਕੀ, ਗੱਲ ਇੱਥੇ ਆਏਗੀ। ਅੰਦਰੋਂ ਕਿੰਨਾ ਬੰਦਾ ਸੁਲਝ ਗਿਆ ਹੈ, ਕਿੰਨੀਆਂ ਉਲਝਣਾਂ ਮੁੱਕੀਆਂ ਨੇ, ਰਿਜ਼ਲਟ ਇਸ ਚੀਜ਼ ਦਾ ਨਿਕਲਣਾ ਹੈ। ਅਸੀਂ ਕਰਮ ਕਾਂਡਾਂ ਦੀ ਗਿਣਤੀ ਕਰਦੇ ਰਹਿੰਦੇ ਹਾਂ, ਫਲਾਨੇ ਥਾਂ ਆਹ ਹੁੰਦਾ, ਢਮਕਾਣੇ ਆਹ ਹੁੰਦਾ, ਉੱਥੇ ਚੱਲੋ। ਤੁਸੀਂ ਜਾਣ ਤੋਂ ਪਹਿਲਾਂ ਵੀ ਆਪਾਂ ਉਹੋ ਜਿਹੇ ਹਾਂ, ਆ ਕੇ ਵੀ ਉਹੋ ਜਿਹੇ ਹਾਂ। ਇਹ ਸਾਰੀ ਪ੍ਰਕਿਰਿਆ ਚੋਂ ਸਾਨੂੰ ਕੀ ਮਿਲਿਆ? ਗੱਲ ਤਾਂ ਇੱਥੇ ਆ ਕੇ ਮੁੱਕਣੀ ਹੈ। ਨਿਬੇੜਾ ਤਾਂ ਕਰਮ ਤੇ ਅਮਲ ਤੇ ਹੋਣਾ ਹੈ। ਉਹੀ ਭਾਰ ਅਸੀਂ ਚੁੱਕ ਕੇ ਜਾਂਦੇ ਹਾਂ ਤੇ ਉਹੀ ਭਾਰ ਅਸੀਂ ਚੁੱਕ ਕੇ ਲੈ ਆਉਂਦੇ ਹਾਂ। ਕੀ ਲਾਭ ਹੋਇਆ? ਸੋ ਉਹ ਜਿਹੜੀ ਚੀਜ਼ ਹੈ, ਇਸ ਨੂੰ ਸਮਝਣ ਦਾ ਵਿਰਲਾ ਵਿਵੇਕੀ ਪੁਰਖ ਯਤਨ ਕਰਦਾ ਹੈ। ਬਾਕੀ ਲੋਕ ਕਰਮਾਂ ਦੀ ਗਿਣਤੀ ਕਰਦੇ ਨੇ। ਬਾਕੀ ਲੋਕ ਜਿਹੜੇ ਨੇ ਉਹ ਭਾਰ ਚੁੱਕ ਕੇ ਖੁਸ਼ ਹੁੰਦੇ ਨੇ ਵੀ ਹੋਰ ਔਖਾ, ਹੋਰ ਔਖਾ ਰਸਤਾ ਦੱਸੋ, ਅਸੀਂ ਔਖਿਆਈ ਝੱਲਣਾ ਚਾਹੁੰਦੇ ਹਾਂ। ਉਹ ਸੌਖੇ ਹੋਣਾ ਹੀ ਨਹੀਂ ਚਾਹੁੰਦੇ, ਇਸ ਕਰਕੇ ਸੌਖਾ ਰਸਤਾ ਦੱਸੇ ਵੀ ਕਿਉਂ?
ਪਰ ਗੁਰੂ ਮਹਾਰਾਜ ਦੇ ਮਾਰਗ ਨੂੰ ਭਾਈ ਗੁਰਦਾਸ ਜੀ ਨੇ ਗਾਡੀ ਰਾਹ ਕਿਹਾ, ਗੁਰਮੁਖ ਗਾਡੀ ਰਾਹ ਚਲਾਇਆ, ਸੌਖਾ ਮਾਰਗ। ਮਹਾਰਾਜ ਸਾਡੀ ਆਤਮਾ ਦਾ, ਮਨ ਦਾ, ਸੁਰਤ ਦਾ ਬੋਝ ਲਾਹੁਣ ਵੀ ਆਏ ਨੇ ਤੇ ਜਿਹੜਾ ਅਸੀਂ ਕਰਮ ਕਾਂਡਾਂ ਦਾ ਬੋਝ ਚੁੱਕਦੇ ਹਾਂ ਉਹ ਵੀ ਲਾਹ ਕੇ ਸਾਨੂੰ ਗੁਰਮੁਖਤਾਈ ਦੀ ਜ਼ਿੰਦਗੀ ਬਖਸ਼ ਰਹੇ। ਕਬੀਰ ਜੀ ਕਹਿੰਦੇ ਨੇ, ਮਾਏ ਮੁੰਡ, ਇੱਕ ਮੁਹਾਵਰਾ ਹੈ, ਜਿਨ ਹਰ ਹਿਰਦੈ ਨਾਮ ਨ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇ ਫਿਰੈ ਬਿਨ ਨਾਮੈ ਹੋਏ ਖੱਪ ਖੱਪ ਮੂਏ ਕਰਾਂਝਾ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਵਾਕ ਨੇ। ਮਾਤਾ ਮਤ, ਮਤ ਨੂੰ ਵੀ ਕਿਹਾ ਮਾਂ, ਪਰ ਬਾਹਰੀ ਤੌਰ ਤੇ ਵੀ ਕਿਸੇ ਮਨੁੱਖ ਨੂੰ ਜਦੋਂ ਫਿਟਕਾਰ ਪਾਈ ਜਾਏ ਉਹਦੇ ਮੰਦੇ ਆਚਰਣ ਕਰਕੇ, ਤਾਂ ਫਿਰ ਇੱਕ ਸਮਾਜਿਕ ਮੁਹਾਵਰਾ ਵੀ ਬਣ ਜਾਂਦਾ ਉਸ ਚੀਜ਼ ਦਾ, ਕਿਉਂਕਿ ਬੰਦਾ ਸਮਾਜ ਨਾਲ ਜੁੜਿਆ ਤੇ ਮੁਹਾਵਰਾ ਉਹੋ ਜਿਹਾ ਹੋ ਜਾਂਦਾ ਹੈ। ਜੇ ਕਿਸੇ ਨੇਕ ਅਮਲ ਵਾਲੇ ਪੁਰਖ ਨੂੰ ਵੇਖੋ, ਉਸ ਬਾਰੇ ਬਾਣੀ ਦੇ ਵਿੱਚ ਕਿਹਾ, ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦਾ ਪਿਤਾ ਧੰਨ, ਕੁਲ ਧੰਨ, ਜਨਨੀ ਧੰਨ, ਐਸਾ ਵੀ ਲਿਖਿਆ। ਪਰ ਜੇ ਕੋਈ ਮਾੜੇ ਆਚਰਣ ਵਾਲਾ ਹੈ, ਗੁਨਾਹਗਾਰ ਹੈ, ਪਾਪੀ ਹੈ, ਜਿਹਦਾ ਕਰਕੇ ਸੰਸਾਰ ਤੇ ਸਮਾਜ ਨੂੰ ਦੁੱਖ ਉਠਾਉਣੇ ਪਏ, ਮਹਾਰਾਜ ਨੇ ਇੱਕ ਸਮਾਜਿਕ ਮੁਹਾਵਰਾ ਵੀ ਵਰਤਿਆ ਬਾਣੀ 'ਚ। ਤੋ ਇਸ ਭਾਵ ਦੇ ਵਿੱਚ ਕਿਹਾ ਕਬੀਰ ਮਾਏ ਮੁੰਡੋਂ, ਭਾਵ ਬੇਇੱਜ਼ਤ। ਉਹ ਆਪਣੀ ਕੁੱਖ ਨੂੰ ਬੇਇੱਜ਼ਤ ਕਰਦਾ ਹੈ, ਉਹ ਆਪਣੀ ਕੁੱਖ ਨੂੰ ਲਾਜ ਲਾਉਂਦਾ ਹੈ। ਜਿਸ ਕੁੱਖ ਤੋਂ ਪੈਦਾ ਹੋਇਆ ਹੈ ਉਹਨੂੰ ਬੇਇੱਜ਼ਤ ਕਰਦਾ ਹੈ, ਬੇਅਦਬ ਕਰਦਾ ਹੈ, ਲਾਜ ਲਾਉਂਦਾ ਹੈ, ਕਲੰਕ ਲਾਉਂਦਾ ਹੈ। ਉਸ ਕੁੱਲ ਨੂੰ, ਉਸ ਕੁੱਖ ਨੂੰ, ਉਸ ਜਨਨੀ ਦੇ ਪ੍ਰੇਮ ਨੂੰ, ਜਿਹੜਾ ਦਾਅਵਾ ਤੇ ਇਹ ਕਰਦਾ ਵੀ ਮੈਂ ਦੁਨੀਆ ਦਾ ਭਲਾ ਕਰਾਂਗਾ, ਪਰ ਆਪ ਉਹ ਖੁਦ ਹਨੇਰੇ 'ਚ ਦਾਅਵਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਜਾਂ ਤੇ ਭਰਮ ਨਾ ਜਾਏ ਤੇ ਮਗਰ ਤੁਰਨ ਵਾਲਿਆਂ ਦਾ ਭਰਮ ਭੁਲੇਖਾ ਉਵੇਂ ਹੀ ਬਣਿਆ ਰਹਿੰਦਾ, ਉਹ ਦੂਰ ਨਹੀਂ ਹੁੰਦਾ। ਇੰਨਾ ਵੱਡਾ ਕੁਫਰ ਬੋਲਣ ਵਾਲਾ ਕਿੱਡਾ ਵੱਡਾ ਪਾਪੀ, ਉਹ ਕਿੰਨੇ ਲੋਕਾਂ ਦੇ ਆਤਮਿਕ ਜੀਵਨ ਨਾਲ ਖੇਡ ਗਿਆ, ਕਿੰਨੇ ਲੋਕਾਂ ਨੂੰ ਕੁਰਾਹੇ ਪਾਉਣ ਦਾ ਉਸਨੇ ਗੁਨਾਹ ਕੀਤਾ, ਕਿੱਡਾ ਵੱਡਾ ਉਸਨੇ ਪਾਪ ਕੀਤਾ। ਜਿਸ ਚੀਜ਼ ਦੇ ਉਹ ਯੋਗ ਨਹੀਂ ਉਸ ਚੀਜ਼ ਦਾ ਉਹ ਦਾਅਵਾ ਕਰ ਬੈਠਾ। ਲੋਕ ਆਪਣੇ ਭਲੇ ਲਈ ਉਹਦੇ ਮਗਰ ਲੱਗ ਤੁਰੇ। ਕੋਈ ਡਾਕਟਰ ਹੋਣ ਦਾ ਦਾਅਵਾ ਕਰੇ, ਡਾਕਟਰ ਹੋਵੇ ਨਾ, ਉਹ ਮਰੀਜ਼ ਦਾ ਆਪਰੇਸ਼ਨ ਕਰਨ ਲੱਗ ਪਏ, ਮਰੀਜ਼ ਮੌਤ ਦੇ ਮੂੰਹ 'ਚ ਚਲਿਆ ਜਾਏ, ਗਲਤੀ ਕਿਹਦੀ ਹੈ?
ਬਿਮਾਰ ਰੋਗੀ ਤੇ ਆਸਰਾ ਤੱਕੇਗਾ, ਉਹਨੇ ਕਿਹੜੇ ਸਰਟੀਫਿਕੇਟ ਵੇਖਣੇ ਨੇ? ਉਹਨੇ ਕਿਹਾ ਜੀ ਠੀਕ ਹੈ, ਮੇਰਾ ਇਲਾਜ ਕਰੋ, ਮੈਂ ਤਾਂ ਬਚਣਾ ਚਾਹੁੰਦਾ, ਮੈਂ ਤਾਂ ਤਕਲੀਫ 'ਚ ਹਾਂ। ਗਲਤੀ ਤੇ ਉਹਦੀ ਹੈ ਜਿਹੜਾ ਉਸ ਮਰੀਜ਼ ਦੇ ਦੁੱਖ, ਕਮਜ਼ੋਰੀ, ਯਕੀਨ ਤੇ ਵਿਸ਼ਵਾਸ ਨਾਲ ਖੇਡਿਆ। ਪਹਿਲਾ ਦੋਸ਼ੀ ਤੇ ਕਾਤਲ ਉਹ ਹੈ, ਗੁਨਾਹਗਾਰ ਉਹ ਹੈ। ਉਹਨੇ ਇੱਕ ਮਨੁੱਖ ਦੀ ਕਮਜ਼ੋਰੀ ਦਾ, ਇੱਕ ਮਨੁੱਖ ਦੇ ਡਰ ਦਾ ਨਜਾਇਜ਼ ਫਾਇਦਾ ਚੁੱਕਿਆ, ਫਿਰ ਉਹਦੇ ਯਕੀਨ ਨਾਲ ਉਹ ਖੇਡਿਆ ਤੇ ਫਿਰ ਉਹਨੂੰ ਮਰਨਾਊ ਵੀ ਛੱਡ ਦਿੱਤਾ। ਕਿੱਡਾ ਵੱਡਾ ਗੁਨਾਹ ਹੈ। ਉਹਨੇ ਕਿੰਨਾ ਕੁਝ, ਇਕੱਲਾ ਸਰੀਰ ਹੀ ਨਹੀਂ ਮਾਰਿਆ ਉਹਨੇ, ਉਹਨੇ ਵਿਸ਼ਵਾਸ ਵੀ ਮਾਰਿਆ, ਯਕੀਨ ਵੀ ਮਾਰਿਆ, ਭਰੋਸਾ ਵੀ ਮਾਰਿਆ, ਕਿਸੇ ਦੇ ਡਰ ਦੀ ਖੇਡ ਖੇਡੀ ਹੈ, ਕਿਸੇ ਦੀ ਕਮਜ਼ੋਰੀ ਦਾ ਫਾਇਦਾ ਚੁੱਕਿਆ। ਏਡੇ ਵੱਡੇ ਗੁਨਾਹ ਨੇ। ਤੋ ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ, ਆਪ ਡੁੱਬੇ ਚੌਂ ਵੇਦ ਮੈਂ। ਅਜਿਹੇ ਗੁਰੂ ਅਖਵਾਉਣ ਵਾਲੇ ਕੇਵਲ ਆਪ ਤਾਂ ਵੇਦਾਂ, ਸ਼ਾਸਤਰਾਂ, ਸਿਮਰਤੀਆਂ ਯਾਨੀ ਧਰਮ ਗ੍ਰੰਥਾਂ ਦੇ ਸ਼ਲੋਕਾਂ ਦੇ ਮਹਿਮਾ ਮੰਡਨ ਵਿੱਚ ਉਲਝੇ ਹੋਏ ਨੇ, ਕਰਮਕਾਂਡੀ ਜਾਲ ਵਿੱਚ ਫਸੇ ਹੋਏ ਨੇ, ਚੇਲੇ ਦੀਏ ਬਹਾਏ ਤੇ ਜਿਹੜੀ ਉਲਝਣ ਵਿੱਚ ਉਹ ਆਪ ਫਸੇ ਨੇ ਉਹਦੇ ਵਿੱਚ ਹੀ ਉਹਨਾਂ ਨੇ ਆਪਣੇ ਚੇਲੇ ਵੀ, ਯਾਨੀ ਜਿਹੜੇ ਵਹਿਣ ਵਿੱਚ ਆਪ ਡੁੱਬੇ ਉਧਰ ਹੀ ਮਗਰਲਿਆਂ ਨੂੰ ਡੋਬਿਆ। ਜਿੱਥੋਂ ਤੱਕ ਉਹ ਆਪ ਪਹੁੰਚੇ ਉੱਥੇ ਹੀ ਉਹਨਾਂ ਨੇ ਬਾਕੀਆਂ ਨੂੰ ਖੜਿਆ। ਹੁਣ ਆਓ ਦੂਜੇ ਪਹਿਲੂ ਵੱਲ ਵੀ ਚੱਲੀਏ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਗੁਰੂ ਕੈਸਾ ਹੈ ਜਿਹੜਾ ਆਪ ਮੁਕਤ ਹੈ ਤੇ ਮੈਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਮੈਂ ਅੱਗੇ ਵੀ ਇੱਕ ਦਿਨ ਬਿਨੈ ਕੀਤੀ, ਹਜ਼ਾਰ ਬੁਝਿਆ ਹੋਇਆ ਦੀਵਾ ਹੋਵੇ, ਇੱਕ ਦੀਵੇ ਨੂੰ ਜਗਾਉਣ ਦੀ ਤਾਕਤ ਨਹੀਂ ਰੱਖਦਾ। ਇੱਕ ਜਗਦਾ ਹੋਇਆ ਦੀਵਾ ਹੋਵੇ ਤੇ ਹਜ਼ਾਰਾਂ ਲੱਖਾਂ ਬੁਝੇ ਹੋਏ ਦੀਵਿਆਂ ਨੂੰ ਜਗਾਉਣ ਦੀ ਤਾਕਤ ਰੱਖਦਾ ਹੈ। ਲੱਖਾਂ ਦੀਵੇ ਪਏ ਹੋਣ, ਬੁਝੇ ਹੋਣ, ਰਾਹ ਨਹੀਂ ਦੱਸ ਸਕਦੇ, ਚਾਨਣ ਨਹੀਂ ਦੇ ਸਕਦੇ। ਇੱਕ ਜਗਦਾ ਹੋਇਆ ਦੀਪਕ ਮਨੁੱਖ ਨੂੰ, ਉਲਝੇ ਹੋਏ ਨੂੰ, ਭਟਕ ਗਏ ਨੂੰ ਰਸਤਾ ਵਿਖਾ ਕੇ ਮੰਜ਼ਲ ਤੇ ਪਹੁੰਚਾ ਸਕਦਾ। ਅਸੀਂ ਕਿੰਨਾ ਦੀਵਿਆਂ ਦੀ ਕਾਊਂਟਿੰਗ ਕਰਦੇ ਹਾਂ ਜਿਹੜੇ ਬੁਝੇ ਹੋਏ ਨੇ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੀ ਸਿਫਤੋ ਸਲਾਹ ਦੇ ਵਿੱਚ ਮਹਾਰਾਜ ਨੇ ਫਰਮਾਇਆ ਬਾਣੀ ਦੇ ਵਿੱਚ, ਕਹਿੰਦੇ ਨੇ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ ਜਨ ਨਾਨਕ ਗੁਰ ਪਾਰ ਬ੍ਰਹਮ। ਹਜ਼ੂਰ ਗੁਰੂ ਨਾਨਕ ਮਹਾਰਾਜ ਦਗਦੇ ਮਗਦੇ ਬਲਦੇ ਹੋਏ ਚਿਰਾਗ ਨੇ, ਦੀਪਕ ਨੇ, ਰੋਸ਼ਨੀ ਵੰਡਣ ਵਾਲੇ। ਜਿਹੜਾ ਵੀ ਆਪਣੀ ਸੁਰਤੀ ਦੀ ਅੱਖ ਖੋਲ ਕੇ ਇਸ ਦੀ ਰੋਸ਼ਨੀ ਨੂੰ ਮਾਣੇਗਾ, ਹਜ਼ੂਰ ਮਹਾਰਾਜ ਉਸ ਨੂੰ ਪਰਮ ਸੱਚ ਦੀ ਮੰਜ਼ਲ ਤੱਕ ਲੈ ਜਾਣਗੇ। ਅਗਲੇਰੇ ਸ਼ਲੋਕ ਵੱਲ ਵਧੀਏ। ਹਜ਼ੂਰ ਕਹਿੰਦੇ ਨੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ। ਮਨੁੱਖ ਜਿੰਨੇ ਪਾਪ ਕਰਦਾ, ਪਾਪ ਦਾ ਅਰਥ ਸਮਝ ਲਈਏ ਥੋੜ੍ਹਾ ਜਿਹਾ। ਪਾਪ ਜਦੋਂ ਸਾਡੇ ਮਨ ਵਿੱਚ ਮਲੀਨਤਾ ਆਉਂਦੀ ਹੈ ਨਾ, ਪਾਪ ਦੀ ਜੜ ਲੱਗ ਜਾਂਦੀ ਹੈ, ਯਾਨੀ ਮਨ ਮੈਲਾ ਹੁੰਦਾ ਹੈ। ਜਦੋਂ ਮਨ 'ਚ ਕਿਸੇ ਵੀ ਪ੍ਰਤੀ ਜਾਂ ਕਿਸੇ ਵੀ ਚੀਜ਼ ਦੇ ਪ੍ਰਤੀ ਬੁਰਾਈ ਦਾ ਭਾਵ ਪੈਦਾ ਹੁੰਦਾ ਹੈ, ਪਾਪ ਦੀ ਕਾਊਂਟਿੰਗ ਹੋ ਜਾਂਦੀ ਹੈ, ਗਿਣਤੀ 'ਚ ਆ ਗਈ ਉਹ ਚੀਜ਼। ਦੇਹੀ ਨਾਲ ਉਹਨੂੰ ਕਰ ਵੀ ਸਕਦਾ ਬੰਦਾ ਤੇ ਨਹੀਂ ਵੀ ਕਰ ਸਕਦਾ। ਕਰੇਗਾ ਉਦੋਂ ਜਦੋਂ ਸਿਚੁਏਸ਼ਨ ਅਨੁਕੂਲ ਹੋਏਗੀ, ਮੇਰੇ ਮੁਤਾਬਕ ਹੈ, ਮਨ ਚ ਆਇਆ ਤੇ ਕਰ ਲਿਆ। ਜਦੋਂ ਲੱਗਿਆ ਵੀ ਨਹੀਂ, ਕਾਨੂੰਨ ਹੈ, ਦੁਨੀਆ ਹੈ, ਸਮਾਜ ਹੈ, ਪਰਿਵਾਰ ਹੈ, ਲੋਕ ਨੇ, ਡਰ ਗਿਆ, ਸਰੀਰ ਨਾਲ ਨਹੀਂ ਕੀਤਾ, ਅੰਦਰ ਹੈ ਚੀਜ਼, ਪੋਸੀਬਿਲਿਟੀ ਹੈ, ਪਾਪ ਹੋ ਗਿਆ। ਮਨ ਦਾ ਮਲੀਨ ਹੋਣਾ ਹੀ ਪਾਪ ਹੈ, ਮਨ ਮੈਲਾ ਕਰਨਾ ਹੀ ਪਾਪ ਹੈ, ਵਾਸ਼ਨਾ ਦਾ ਪੈਦਾ ਹੋ ਜਾਣਾ ਹੀ ਪਾਪ। ਪਾਪ ਮਨ ਕਰਕੇ ਹੁੰਦਾ ਹੈ। ਬਾਹਰ ਉਹਨੂੰ ਆਪਾਂ ਫਿਰ ਵੱਖਰੇ ਵੱਖਰੇ ਨਾਂ ਦਿੰਦੇ, ਅਪਰਾਧ ਸਮਾਜ ਦੀ ਦ੍ਰਿਸ਼ਟੀ 'ਚ, ਕਾਨੂੰਨ ਦੀ ਨਜ਼ਰ 'ਚ ਜੁਰਮ, ਉਹ ਉਹਨਾਂ ਉਹਦੇ ਫਿਰ ਹਿੱਸੇ ਬਣ ਜਾਂਦੇ ਨੇ ਅੱਗੇ। ਪਰ ਪਾਪ ਉਦੋਂ ਹੀ ਹੋ ਜਾਂਦਾ ਜਦੋਂ ਸਾਡੇ ਮਨ ਅੰਦਰ ਮੈਲ ਆ ਗਈ, ਵਾਸ਼ਨਾ ਆ ਗਈ, ਮੰਦਾ ਖਿਆਲ ਆ ਗਿਆ, ਬੁਰਾਈ ਟਿਕ ਗਈ, ਪਾਪ ਹੋ ਗਿਆ। ਯਾਨੀ ਤੁਸੀਂ ਉਹਨੂੰ ਅਸੈਪਟ ਕਰ ਲਿਆ, ਤੁਸੀਂ ਉਹਨੂੰ ਸਪੇਸ ਦੇ ਦਿੱਤੀ ਹੈ, ਜਗ੍ਹਾ ਦੇ ਦਿੱਤੀ ਹੈ, ਥਾਂ ਦੇ ਦਿੱਤੀ ਹੈ, ਜੀ ਆਇਆਂ ਕਹਿ ਲਿਆ, ਉਹਨੂੰ ਆਪਣੇ ਅੰਦਰ ਬਿਠਾ ਲਿਆ। ਗੁਨਾਹਗਾਰ ਹੋ ਗਏ ਸੀ, ਪਾਪੀ ਤੇ ਹੋ ਗਏ। ਹੁਣ ਅਗਲਾ ਪਹਿਲੂ ਇਹ ਹੈ, ਉਸ ਚੀਜ਼ ਨੂੰ ਮਨੁੱਖ ਦੱਬਦਾ ਹੈ, ਲੁਕੋਂ, ਜੋ ਅੰਦਰ ਹੈ ਉਹਨੂੰ ਆਪਾਂ ਸਾਰੇ ਹੀ ਢੱਕਦੇ ਹਾਂ, ਸੁਭਾਵਿਕ ਖੇਡ ਹੈ। ਕਿੰਨੀ ਅਹਿਮ ਗੱਲ ਹਜ਼ੂਰ ਨੇ ਬਾਣੀ ਵਿੱਚ ਕਹੀ, ਅਸੀਂ ਅੰਦਰੋਂ ਭਾਵੇਂ ਪਾਪੀ ਹੋਈਏ, ਪਰ ਅਸੀਂ ਵਿਖਾਉਂਦੇ ਆਪਣੇ ਆਪ ਨੂੰ ਨੇਕ, ਧਰਮੀ, ਚੰਗੇ, ਭਲੇ, ਭੱਦਰ ਪੁਰਸ਼। ਵਿਖਾਵਾ ਅਸੀਂ ਇਹੀ ਕਰਦੇ ਹਾਂ।
ਜੋ ਅਸੀਂ ਬਾਹਰੋਂ ਹਾਂ, ਅੰਦਰੋਂ ਨਹੀਂ ਹਾਂ। ਜੋ ਅੰਦਰੋਂ ਹਾਂ, ਉਹਨੂੰ ਬਾਹਰ ਨਹੀਂ ਆਉਣ ਦਿੰਦੇ। ਸਾਨੂੰ ਪਤਾ ਹੈ, ਸਾਨੂੰ ਪਤਾ ਹੈ ਵੀ ਜੇ ਮੇਰਾ ਅੰਤਰ ਆਤਮਾ ਖੁੱਲ੍ਹ ਕੇ ਦੁਨੀਆ ਸਾਹਮਣੇ ਆ ਜਾਏ, ਮੇਰਾ ਹਸ਼ਰ ਕੀ ਹੋਵੇ, ਮੈਂ ਬਣਾਂਗਾ ਕੀ, ਲੋਕ ਮੈਨੂੰ ਕੀ ਜਾਣਨਗੇ। ਜੋ ਮੇਰਾ ਅਸਲ ਕਿਰਦਾਰ, ਅਸਲ ਤਸਵੀਰ ਹੈ ਮੇਰੀ, ਉਹ ਤੇ ਅੰਦਰ ਹੈ। ਮੇਰਾ ਅਸਲ ਸਰੂਪ ਹੈ ਜਿਹੜਾ, ਮੈਂ ਜੋ ਹਾਂ ਉਹ ਮੈਂ ਅੰਦਰੋਂ ਹਾਂ, ਬਾਹਰੋਂ ਤਾਂ ਦੇਹੀ ਹੈ। ਬਾਹਰੋਂ ਤਾਂ ਕਈ ਵਾਰ ਦੁਨੀਆ ਨੂੰ ਭੁਲੇਖੇ 'ਚ ਪਾਉਣ ਲਈ ਬੜਾ ਕੁਝ ਬੰਦਾ ਕਰਦਾ ਹੈ। ਝੂਠਾ ਹੱਸਦਾ ਵੀ ਹੈ, ਝੂਠਾ ਰੋਂਦਾ ਵੀ ਹੈ, ਝੂਠੀ ਵਡਿਆਈ ਵੀ ਕਰਦਾ ਹੈ, ਝੂਠੀ ਸਿਫਤ ਵੀ ਕਰਦਾ ਹੈ, ਆਪਣੇ ਆਪ ਨੂੰ ਵਡਿਆਉਂਦਾ ਵੀ ਹੈ, ਵਿਖਾਵੇ ਵੀ ਕਰਦਾ, ਬੜਾ ਕੁਝ ਕਰਦਾ ਹੈ। ਦੁਨੀਆ 'ਚ ਰਹਿਣਾ ਹੈ। ਪਰ ਮੈਂ ਅਸਲ 'ਚ ਕੀ ਹਾਂ, ਇਹ ਬਾਹਰ ਦਾ ਸ਼ੀਸ਼ਾ ਨਹੀਂ ਦੱਸੇਗਾ। ਇਹ ਆਪੇ ਦੀ ਪਛਾਣ ਕਰਦਿਆਂ ਜਦੋਂ ਸਾਡੀ ਸੁਰਤ ਦੀ ਅੱਖ ਖੁੱਲ੍ਹਦੀ ਹੈ ਤੇ ਉਦੋਂ ਅਸੀਂ ਆਪਣੇ ਆਪ ਨੂੰ ਵੇਖਦੇ ਹਾਂ, ਅਸਲ ਸਰੂਪ ਸਾਡਾ ਉਹ ਹੁੰਦਾ ਹੈ, ਅਸਲ ਰੂਪ ਜੋ ਅਸੀਂ ਅੰਦਰ ਹਾਂ, ਉਹ ਸਾਡੀ ਅਸਲ ਤਸਵੀਰ ਉਹ ਹੈ। ਬੜੀ ਡਰਾਉਣੀ ਵੀ ਹੁੰਦੀ, ਬੜੀ ਭਿਅੰਕਰ ਵੀ ਹੁੰਦੀ ਹੈ। ਸੋ ਸਾਹਿਬ ਸਤਿਗੁਰੂ ਮਹਾਰਾਜ ਨੇ ਫਰਮਾਇਆ, ਅੰਦਰਲੇ ਪਾਪ ਤੂੰ ਦੁਰਾ ਕੇ, ਦੁਰਾਏ ਦਾ ਮਤਲਬ ਹੁੰਦਾ ਰੱਖੇ ਤਲੇ ਦੁਰਾਏ, ਅੰਦਰ ਲੁਕੋ ਲੁਕੋ ਕੇ ਰੱਖਦਾ, ਉਹਨੂੰ ਢੱਕ ਲੈਣਾ ਤੂੰ। ਤੇਰੇ ਕੋਲ ਬੜੇ ਤਰੀਕੇ ਨੇ, ਚਤੁਰਾਈਆਂ ਨੇ, ਚਲਾਕੀਆਂ ਨੇ, ਵਿਖਾਵੇ ਨੇ, ਬੜਾ ਕੁਝ ਹੈ, ਤੂੰ ਉਹਨੂੰ ਢੱਕੀ ਜਾਂਦਾ, ਕੱਜੀ ਜਾਂਦਾ, ਕਿਸੇ ਸਾਹਮਣੇ ਨਾ ਆਏ। ਪ੍ਰਗਟ ਪਏ ਨਿਦਾਨ, ਨਿਦਾਨ ਦਾ ਅਰਥ ਹੁੰਦਾ ਓੜਕ ਨੂੰ। ਤੂੰ ਨਾ ਤਾਂ ਉਹਨਾਂ ਨੂੰ ਖੁਦ ਤੋਂ ਲੁਕੋ ਸਕਦਾ ਹੈ, ਨਾ ਆਪਣੇ ਸਿਰਜਣਹਾਰ ਤੋਂ ਲੁਕੋ ਸਕਦਾ, ਸਾਰੀ ਦੁਨੀਆ ਤੋਂ ਤੂੰ ਲੁਕੋ ਸਕਦਾ। ਲੋਕ ਕੀ ਵੇਂਹਦੇ ਨੇ ਅੱਖਾਂ ਨਾਲ? ਰੂਪ, ਪਹਿਰਾਵਾ, ਲੋਕ ਤਾਂ ਇੰਨਾ ਕੀ ਵੇਂਹਦੇ ਨੇ। ਦੁਨੀਆ ਦੀ ਬਹੁਤੀ ਚਿੰਤਾ ਨਹੀਂ ਹੈ, ਦੁਨੀਆ ਤਾਂ ਕੱਖ ਵੀ ਨਹੀਂ ਵੇਂਹਦੀ, ਦੁਨੀਆ ਤਾਂ ਜੋ ਅੱਖਾਂ ਨਾਲ ਵੇਂਹਦੀ ਹੈ ਮੰਨ ਲੈਂਦੀ ਹੈ। ਦੁਨੀਆ ਦਾ ਕੀ ਹੈ? ਤੁਸੀਂ ਚਾਰ ਇੱਟਾਂ ਰੱਖ ਕੇ ਉੱਤੇ ਕੱਪੜਾ ਪਾ ਦਿਓ, ਲੋਕ ਕਹਿਣਗੇ ਭਗਵਾਨ ਹੈ, ਮੰਨ ਲੈਣਗੇ। ਇਸ ਤਰ੍ਹਾਂ ਹੀ ਮੰਨਦੀ ਹੈ ਦੁਨੀਆ। ਪਰ ਹਜ਼ੂਰ ਕਹਿੰਦੇ ਨੇ ਤੂੰ ਆਪਣੇ ਖੁਦ ਤੋਂ ਵੀ ਨਹੀਂ ਲੁਕੋ ਸਕਦਾ ਤੇ ਆਪਣੇ ਅੰਦਰ ਬੈਠੇ ਪਰਮੇਸ਼ਰ ਤੋਂ ਵੀ ਨਹੀਂ ਲੁਕੋ ਸਕਦਾ। ਉਹ ਜਾਣਦਾ ਹੈ, ਉਸ ਤੋਂ ਓਹਲਾ ਨਹੀਂ ਕੀਤਾ ਜਾ ਸਕਦਾ। ਤੇ ਜਦੋਂ ਉਹਦੀ ਕਚਹਿਰੀ 'ਚ ਜਾਏਗਾ, ਜਦੋਂ ਉਹਦੇ ਸਨਮੁਖ ਹੋਣਾ ਹੈ ਨਾ ਆਪਣੇ ਆਪੇ ਦੇ, ਮਹਾਰਾਜ ਕਹਿੰਦੇ ਉਸ ਪਰਮੇਸ਼ਰ ਦੇ ਸਨਮੁਖ ਹੋ ਕੇ ਸਾਰਾ ਕੁਝ ਪ੍ਰਗਟ ਹੋ ਜਾਂਦਾ ਹੈ, ਉੱਥੇ ਲੁਕੋਇਆ ਨਹੀਂ ਜਾ ਸਕਦਾ। ਇਸ ਕਰਕੇ ਉਹ ਚੀਜ਼ ਅੰਦਰ ਰਾਖੀ ਨਾ ਜਿਸ ਨੂੰ ਬਾਰ-ਬਾਰ ਢੱਕਣ ਦੀ ਲੋੜ ਪਏ, ਲੁਕਾਉਣ ਦੀ ਲੋੜ ਪਏ, ਉਹਨੂੰ ਕੱਢ ਛੱਡ। ਉਹ ਚੀਜ਼ ਬਾਹਰ ਸੁੱਟ ਦੇ ਜਿਹਦਾ ਡਰ ਹੈ, ਜਿਹਦਾ ਸਹਿਮ ਹੈ। ਉਸ ਸਹਿਮ ਡਰ ਹੈ ਹੀ ਉਸੇ ਚੀਜ਼ ਦਾ।
ਮੇਰੇ ਕੋਲ ਆ ਵੀ ਆ ਵੀ ਆ, ਜਿਵੇਂ ਨਜਾਇਜ਼ ਚੀਜ਼ ਬੰਦੇ ਨੇ ਰੱਖੀ ਹੋਵੇ, ਕੋਈ ਗੈਰ ਕਾਨੂੰਨੀ ਵਸਤੂ ਰੱਖੀ, ਤਾਂ ਉਹਦਾ ਡਰ ਹੁੰਦਾ। ਪੁਲਿਸ ਭਾਵੇਂ ਇੱਧਰ ਨੂੰ ਜਾ ਰਹੀ ਹੋਵੇ, ਬੰਦੇ ਨੂੰ ਆਪਣਾ ਪਾਲਾ ਹੁੰਦਾ ਕਿਤੇ ਮੇਰੇ ਵੱਲ ਨੂੰ ਤਾਂ ਨਹੀਂ ਆ ਰਿਹਾ। ਉਹ ਜਿਹੜਾ ਸਹਿਮ, ਜਿਹੜਾ ਡਰ, ਉਹ ਜਿਹੜਾ ਤਸੀਹਾ ਆਪਣੇ ਆਪ ਨੂੰ ਅਸੀਂ ਦਿੰਦੇ ਹਾਂ, ਉਹ ਕਿਤੇ ਨਿੱਕਾ। ਤੇ ਜਿਹੜਾ ਹਰ ਪਲ ਹੀ ਤਸੀਹਾ ਹੋਵੇ, ਹਰ ਪਲ ਹੀ ਸਹਿਮ ਹੋਵੇ, ਡਰ ਹੋਵੇ, ਮਹਾਰਾਜ ਕਹਿੰਦੇ ਉਸ ਨੂੰ ਅੰਦਰੋਂ ਕੱਢ ਦੇ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।